ਹਾਂਜੀ ਸਰ, ਜਿਹੜੀ ਕਿ ਅੱਜ ਤੁਹਾਡੇ ਵੱਲੋਂ ਇੱਕ ਪ੍ਰੈਸ ਮੀਟਿੰਗ ਕੀਤੀ ਗਈ ਹੈ, ਤਾਂ ਕਹਿ ਲਓ ਕਿ ਤੁਹਾਡੇ ਵੱਲੋਂ ਕਈ ਏਜੰਡੇ ਵੀ ਪਾਸ ਕੀਤੇ ਗਏ ਪਿੰਡ ਦੇ ਸੁਧਾਰ ਲਈ। ਕੀ ਮੋਟਿਵ ਸੀ ਜਿਹਨੂੰ ਲੈ ਕੇ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਜੀ, ਮੈਂ ਤਕਰੀਬਨ 15 ਦਿਨ ਹੋ ਗਏ ਮੈਨੂੰ ਆਏ ਨੂੰ ਬਾਹਰੋਂ, ਕੈਨੇਡਾ ਤੋਂ। ਮੈਂ ਜਦੋਂ ਪਿੰਡ ਆਣ ਕੇ ਦੇਖਿਆ ਕਿ ਸਾਡੇ ਪਿੰਡ ਦੇ ਹਾਲਾਤ ਜਿਹੜੇ ਆ, ਉਹ ਨਸ਼ੇ ਨਾਲ ਬਹੁਤ ਜ਼ਿਆਦਾ ਬੁਰੇ ਹੋ ਚੁੱਕੇ ਆ। ਜਿੰਨੇ ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ ਹੈ, ਉਹ ਸਾਰੀ ਨਸ਼ੇ ਤੇ ਲੱਗ ਚੁੱਕੀ ਹੈ ਤੇ ਉਸ ਕਰਕੇ ਮੈਂ ਇਹ ਪ੍ਰੈਸ ਕਾਨਫਰੰਸ ਕਰ ਰਿਹਾ।
ਸਰ, ਜਿੱਦਾਂ ਕਿ ਤੁਹਾਡੇ ਵੱਲੋਂ ਕਿ ਇੱਕ NRI ਹੋ ਕੇ ਜਿਹੜਾ ਕਿ ਨਸ਼ਿਆਂ ਨੂੰ ਆਪਣੇ ਪਿੰਡ ਤੋਂ ਵਿੱਚੋਂ ਖਤਮ ਕਰਨ ਲਈ ਜਿਹੜਾ ਉਪਰਾਲਾ ਕੀਤਾ ਗਿਆ ਵਾ, ਇੱਕ ਤੁਹਾਡੇ ਵੱਲੋਂ ਕਹਿ ਲਓ ਕਿ ਇੱਕ ਕਮੇਟੀ ਵੀ ਬਣਾਈ ਗਈ ਹੈ, ਇੱਕ ਤੁਹਾਡੇ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋਈ ਹੈ, ਜਿਹਦੇ ਵਿੱਚ ਤੁਸੀਂ ਪਿੰਡ ਦੇ ਸ਼ਰਾਰਤੀ ਜਿਹੜੇ ਅਨਸਰ ਹੈਗੇ, ਚਾਹੇ ਉਹ ਨਸ਼ੇ ਦੇ ਵਪਾਰੀ ਆ, ਚਾਹੇ ਕੋਈ ਵੀ ਆ, ਉਹਨਾਂ ਨੂੰ ਤੁਸੀਂ ਵਾਰਨਿੰਗ ਵੀ ਦਿੱਤੀ ਹੈ ਕਿ ਪਿੰਡ ਦੇ ਵਿੱਚੋਂ ਇਹ ਚੀਜ਼ਾਂ ਖਤਮ ਕੀਤੀਆਂ ਜਾਣ।
ਜੀ।
ਤਾਂ ਕਿਸ ਤਰੀਕੇ ਨਾਲ ਤੁਸੀਂ ਆਉਣ ਵਾਲੇ ਟਾਈਮ 'ਤੇ ਆਪਣੀ ਵਰਕਿੰਗ ਕਰੋਗੇ?
ਅਸੀਂ ਸਾਡੇ ਪਿੰਡ ਜਿਹੜੇ ਬਾਹਰੋਂ ਲੋਕ ਨਸ਼ਾ ਲੈਣ ਵਾਲੇ ਆਉਂਦੇ ਆ, ਅਸੀਂ ਪੁਲਿਸ ਦੇ ਸਹਿਯੋਗ ਨਾਲ ਉਹਨਾਂ ਨੂੰ ਰੋਕਾਂਗੇ ਵੀ, ਤੇ ਜਿਹੜੇ ਪਿੰਡ ਦੇ ਵਿੱਚ ਸਾਡੇ ਨਸ਼ਾ ਵੇਚ ਰਹੇ ਆ, ਅਸੀਂ ਸ਼ਰੇਆਮ ਨਾਲ ਪੁਲਿਸ ਦੇ ਹੋ ਕੇ ਉਹਨਾਂ ਨੂੰ ਫੜਾਵਾਂਗੇ ਵੀ।
ਕਿੰਨੇ ਕੁ ਲੋਕ ਹੈਗੇ ਜਿਹੜੇ ਕਿ ਤੁਹਾਡੇ ਪਿੰਡ ਦੇ ਵਿੱਚ ਨਸ਼ੇ ਦਾ ਵਪਾਰ ਕਰਦੇ ਆ?
ਤਕਰੀਬਨ 10 ਤੋਂ 12 ਜਣੇ ਹੈਗੇ ਆ।
ਕੀ ਉਹਨਾਂ ਦੇ ਨਾਮ ਵੀ ਜਨਤਕ ਕੀਤੇ ਜਾਣਗੇ ਆਉਣ ਵਾਲੇ ਟਾਈਮ 'ਚ?
ਬਿਲਕੁਲ ਕੀਤੇ ਜਾਣਗੇ। ਇੱਕ ਵਾਰੀ ਲਾਸਟ ਵਾਰਨਿੰਗ ਹੈ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਜੇ ਉਸ ਤੋਂ ਬਾਅਦ ਨਾ ਸੁਧਰਨਗੇ ਤਾਂ ਜ਼ਰੂਰ ਆਪਾਂ ਉਹਨਾਂ ਦੇ ਨਾਮ, ਫੋਟੋਆਂ ਬਿਲਕੁਲ ਸਾਰੀਆਂ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਨੈਕਸਟ 'ਚ ਦੇਵਾਂਗੇ।
ਜੇ ਆਪਾਂ ਗੱਲ ਕਰੀਏ, ਤੁਹਾਡੇ ਪਿੰਡ ਵਿੱਚ ਕਿੰਨੀ ਕੁ ਯੂਥ ਹੈਗੀ ਜਿਹੜੀ ਕਿ ਨਸ਼ਿਆਂ ਦੀ ਐਡਿਕਟਡ ਹੋਈ ਪਈ ਆ?
ਤਕਰੀਬਨ ਤਕਰੀਬਨ ਜਿਹੜੇ ਮੈਂ ਆਣ ਕੇ ਦੇਖੇ ਆ, ਜਿਹੜੇ ਮੇਰੇ ਕੋਲ ਪ੍ਰੂਫ ਆ, 25 ਤੋਂ 30 ਜਣੇ ਮੇਰੇ ਪਿੰਡ ਦੇ ਨੌਜਵਾਨ ਹੀ ਆ, ਜਿਨ੍ਹਾਂ ਦੀ ਉਮਰ 14 ਸਾਲ ਤੋਂ ਲੈ ਕੇ 21-22 ਸਾਲ ਤੱਕ ਆ, ਜਿਹੜੇ ਆਪਣੇ ਸਰਿੰਜਾਂ ਨਾਲ ਟੀਕੇ ਬਾਹਾਂ ਤੇ ਲੱਤਾਂ ਤੇ ਲਾ ਰਹੇ ਆ। ਇੱਕ ਇੱਕ ਸਰਿੰਜ ਨੂੰ 10-10, 12-12 ਦਿਨ ਯੂਜ਼ ਕਰਦੇ ਆ।
ਇਹ ਮੁੰਡੇ ਕੁੜੀਆਂ ਵੀ ਕੋਈ?
ਇਹ ਮੁੰਡੇ ਹੀ ਆ ਸਾਰੇ ਜੀ।
ਸਰ, ਜੇ ਆਪਾਂ ਗੱਲ ਕਰੀਏ, ਦੇਖੋ ਤੁਹਾਨੂੰ ਇੱਕ ਦਰਦ ਲੱਗਾ ਕਿਉਂਕਿ ਤੁਸੀਂ ਉਸ ਪਿੰਡ ਦੇ ਜੰਮੇ ਪਲੇ ਆ, ਪਰ ਜੇ ਆਪਾਂ ਗੱਲ ਕਰੀਏ ਉੱਥੇ ਦੇ ਸਿਆਸੀ ਲੋਕ ਜਿਹੜੇ ਕਿ ਮੋਹਤਬਾਰੀਆਂ ਵੀ ਕਰਦੇ ਪਏ ਆ, ਅਜੇ ਤੱਕ ਉਹ ਕਿਉਂ ਨਹੀਂ ਜਾਗਰਤ ਹੋਏ?
ਸਰ, ਇਸ ਬਾਰੇ ਤਾਂ ਮੈਂ ਕੁਛ ਨਹੀਂ ਕਹਿ ਸਕਦਾ। ਬਾਕੀ ਇਹ ਉਹਨਾਂ ਦੀ ਸੋਚ ਆ, ਮੇਰੀ ਜਿਹੜੀ ਆਪਣੀ ਸੋਚ ਸੀਗੀ, ਉਹ ਸੋਚ ਲੈ ਕੇ ਮੈਂ ਅੱਗੇ ਆਇਆ ਵਾਂ। ਇਹ ਉਹਨਾਂ ਨੂੰ ਪਤਾ ਕਿਉਂ ਨਹੀਂ ਅੱਗੇ ਆਏ।
ਸਰ, ਇੱਕ ਤੁਸੀਂ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ।
ਜੀ।
ਜਿਸ ਤਰ੍ਹਾਂ ਕਿ ਮਾਨਸੇ ਪ੍ਰਵਿੰਦਰ ਝੋਟੇ ਨੇ ਕੀਤਾ ਸੀ।
ਜੀ।
ਤੁਸੀਂ ਕੀ ਪੁਲਿਸ ਰਾਹੀਂ, ਪ੍ਰਸ਼ਾਸਨ ਰਾਹੀਂ ਕਿ ਆਪਦੇ ਬਲਬੂਤੇ ਤੇ ਕਰ ਰਹੇ ਹੋ?
ਨਹੀਂ, ਇਹ ਤਾਂ ਅਸੀਂ ਆਪਦੇ ਬਲਬੂਤੇ ਤੇ ਕਰ ਰਹੇ ਹਾਂ ਫਿਲਹਾਲ। ਬਾਕੀ ਪੁਲਿਸ ਦਾ ਇਹ ਸਹਿਯੋਗ ਮੰਗਿਆ, ਜੇ ਪੁਲਿਸ ਸਾਡੇ ਨਾਲ ਸਾਥ ਦੇਗੀ ਸਾਡਾ ਤੇ ਅੱਗੇ ਲੈ ਕੇ ਤੁਰਾਂਗੇ, ਜੇ ਨਹੀਂ ਤੇ ਆਪਾਂ ਇੱਦਾਂ ਹੀ ਜੋ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਵਾ ਜਾਂ ਨਸ਼ਾ ਲਾਉਣ ਵਾਲੇ ਆ, ਉਹਨਾਂ ਦੀਆਂ ਵੀਡੀਓ ਅੱਗੇ ਆਪਾਂ ਤੁਹਾਡੇ ਪ੍ਰੈਸ ਕਾਨਫਰੰਸ ਦੇ ਵਿੱਚ ਰੱਖਾਂਗੇ ਸਾਹਮਣੇ।
ਮਤਲਬ ਕਿ
ਨਸ਼ਾ ਛਡਾਉਣ ਵਾਲੇ ਜਿਹੜੇ ਹੁੰਦੇ ਆ ਬੜੇ ਸਮਾਜ ਸੇਵਕ, ਉਹਨਾਂ ਨੂੰ ਪੁਲਿਸ ਤੰਗ ਕਰਦੀ ਹੈ ਦੂਸਰਿਆਂ ਦੇ ਕਹਿਣ ਤੇ, ਨਸ਼ੇ ਦੇ ਸੌਦਾਗਰਾਂ ਦੇ ਕਹਿਣ ਤੇ, ਤੁਸੀਂ ਕੀ ਕਹਿਣਾ ਚਾਹੁੰਦੇ?
ਜੀ ਜੀ ਇਹ ਤਾਂ ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਉਂਕਿ ਜਿਹੜਾ ਬੰਦਾ ਨਸ਼ੇ ਨੂੰ ਰੋਕੇਗਾ, ਉਹ ਜਿਹੜੇ ਨਸ਼ੇ ਦੇ ਕਿੰਗ ਹੁੰਦੇ ਆ, ਉਹਨਾਂ ਨੇ ਤਾਂ ਉਹਨੂੰ ਤੰਗ ਪਰੇਸ਼ਾਨ ਤਾਂ ਕਰਨਾ ਹੀ ਹੈ। ਪਰ ਸਾਨੂੰ ਇਹਦਾ ਨਹੀਂ ਕੋਈ ਫਰਕ ਨਹੀਂ ਪੈਂਦਾ। ਸਾਡੀ ਜਿਹੜੀ ਆਪਣਾ ਹੈਗਾ ਵਾ, ਜੋ ਸੋਚਿਆ ਆ, ਉਹਨੂੰ ਅਸੀਂ ਅੱਗੇ ਲੈ ਕੇ ਤੁਰਾਂਗੇ। ਨਸ਼ਾ ਤਾਂ ਬੰਦ ਹੋਊਗਾ ਸਾਡੇ ਪਿੰਡ ਤੋਂ।
ਕਿ ਮੌਜੂਦਾ ਜਿਹੜੇ ਕਿ ਪਿੰਡ ਦੇ ਤੁਹਾਡੇ ਸਰਪੰਚ ਆ, ਕਿ ਉਹ ਤੁਹਾਡਾ ਸਾਥ ਦਿੰਦੇ ਪਏ ਆ ਕਿ ਨਹੀਂ ਦਿੰਦੇ?
ਜੀ, ਫਿਲਹਾਲ ਤਾਂ ਜਦੋਂ ਦੀ ਮੈਂ ਵੀਡੀਓ ਪਾਈ ਆ, ਅਜੇ ਤੱਕ ਤਾਂ ਕੋਈ ਸਾਥ ਨਹੀਂ ਮਿਲਿਆ, ਨਾ ਕੋਈ ਮੈਨੂੰ ਫੋਨ ਆਇਆ, ਨਾ ਕੋਈ ਉਹਨਾਂ ਦਾ ਕੋਈ ਸਾਥ ਮਿਲਿਆ ਵਾ। ਅੱਗੇ ਆਉਣ ਵਾਲੇ ਟਾਈਮ 'ਚ ਦੇਖੋ ਕੀ ਹੁੰਦਾ।
ਕੀ ਪਿੰਡ ਵੱਲੋਂ ਭਰਵਾਂ ਹੁੰਗਾਰਾ ਮਿਲਿਆ? ਪਿੰਡ ਵੱਲੋਂ ਭਰਵਾਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਜੀ ਬਿਲਕੁਲ ਮਿਲ ਰਿਹਾ। ਸਾਰੇ ਜਿੰਨੇ NRI ਭਰਾ ਹੈਗੇ ਆ, ਸਾਰੇ ਸਾਥ ਦੇ ਰਹੇ ਆ। ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਹੋਊਗਾ, ਵੀਡੀਓ ਥੱਲੇ ਕਮੈਂਟ ਦੇਖੇ ਹੋਣਗੇ। ਸਾਰੇ ਜਿੰਨੇ ਹੈਗੇ ਆ, ਸਾਡੇ ਪਿੰਡ 'ਚ ਬਹੁਤ ਜਣੇ ਚਾਹੁੰਦੇ ਆ ਕਿ ਨਸ਼ਾ ਜਿਹੜਾ ਖਤਮ ਹੋਵੇ, ਪਰ ਸਾਡੇ ਪਿੰਡ 'ਚ ਇਹ ਹੈ ਕਿ ਡਰਦਾ ਕੋਈ ਅੱਗੇ ਨਹੀਂ ਆਉਂਦਾ ਕਿ ਮੇਰੀ ਦੁਸ਼ਮਣੀ ਪਏਗੀ, ਇਹ ਕਿਸੇ ਨੂੰ ਰੋਕਾਂਗੇ। ਜੇ ਆਪਾਂ ਇੱਦਾਂ ਨਾ ਰੋਕਾਂਗੇ ਕਿਸੇ ਨੂੰ, ਤਾਂ ਕੱਲ੍ਹ ਨੂੰ ਘਰ ਘਰ ਹਰੇਕ ਦੇ ਘਰੇ ਨਸ਼ਾ ਵੜਨਾ ਵਾ।
ਕਹਿਣ ਦਾ ਮਤਲਬ ਕਿ ਤੁਹਾਡੇ ਵੱਲੋਂ ਕਹਿ ਲਓ ਕਿ ਜਿੱਦਾਂ ਕਿ ਪਿੰਡ ਨੂੰ ਇੱਕ ਪਰਿਵਾਰ ਦੇ ਤੌਰ 'ਤੇ ਲੈ ਕੇ ਤਾਂ ਸੁਧਾਰ ਕਰਨ ਦੀ ਉਪਰਾਲਾ ਕੀਤਾ ਜਾ ਰਿਹਾ ਵਾ।
ਜੀ ਬਿਲਕੁਲ।
ਉਹ ਲਈ ਕਮਰ ਕੱਸ ਲਿੱਤੀ ਗਈ ਹੈ।
ਜੀ ਬਿਲਕੁਲ, ਪੂਰੀ।
ਤਾਂ ਇਸ ਸੰਬੰਧੀ ਜੇ ਮੰਨ ਲਓ ਕਿ ਕੋਈ ਕਾਲੀਆਂ ਭੇਡਾਂ ਚਾਹੇ ਕਿਸੇ ਵੀ ਮਹਿਕਮੇ ਦੀ ਹੋਣ, ਜੇ ਰੁਕਾਵਟ ਪੇਸ਼ ਕਰੋਗੇ ਤਾਂ ਉਹਨਾਂ ਦੇ ਵੀ ਨਾਂ ਜਨਤਕ ਕਰੋਗੇ?
ਜੀ ਬਿਲਕੁਲ ਜੀ, ਉਹ ਤਾਂ ਸਾਰੇ ਹੋਣਗੇ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਯਾਦ।
ਸਰ, ਕਿਹੜਾ ਪਿੰਡ ਵਾ ਆਪਣਾ?
ਕੁੜੀਆਂ।
ਸਰ, ਜਿਵੇਂ ਕਿ ਜੇ ਆਪਾਂ ਗੱਲ ਕਰੀਏ, ਜਿਹੜੀ ਕਿ ਯੂਥ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਪਿੰਡ ਦੇ ਵਿੱਚ ਨਸ਼ਾ ਖਤਮ ਕਰਨ ਲਈ, ਤਾਂ ਕਿੱਦਾਂ ਦੇਖਦੇ ਕਿ ਜਿਹੜਾ ਯੂਥ ਦਾ ਇਹ ਉਪਰਾਲਾ?
ਦੇਖੋ ਜੀ, ਹੁਣ ਯੂਥ ਤਾਂ ਤਕਰੀਬਨ ਜੇ ਹਿਸਾਬ ਲਾਈਏ ਤਾਂ ਆਪਣਾ ਕਾਫੀ ਬਾਹਰ ਜਾ ਰਿਹਾ, ਤੇ ਜਿਹੜੇ ਬਚੇ ਖੁਚੇ ਬੱਚੇ ਆ, ਮੇਰਾ 14-15 ਸਾਲ ਤੋਂ ਸਟਾਰਟ ਹੋ ਜਾਂਦੇ ਆ, ਤੇ ਉਹ ਸਾਰੇ ਇਸੇ ਪਾਸੇ ਹੀ, ਕੋਈ ਗੋਲੀਆਂ ਤੇ, ਕੋਈ ਚਿੱਟੇ ਤੇ। ਤਾਂ ਉਹਨਾਂ ਨੂੰ ਹੁਣ ਵੈਸੇ ਇੱਕ ਵਾਰ
ਭੋਲੇ ਵੀ ਗੱਲਾਂ ਪਏ ਆ, ਭੋਲਿਆਂ ਦੇ ਲੱਗੇ ਆ।
ਚਲੋ, ਉਹ ਤਾਂ ਸਾਰੇ ਸਟੀਰੋਇਡ ਵਗੈਰਾ ਜੋ ਹੈ ਸਾਰਾ ਕੁਝ ਲੈਂਦੇ ਆ। ਤਾਂ ਚਲੋ ਉਹਨਾਂ ਨੇ ਪਰ ਵਾਰਨਿੰਗ ਦਿੱਤੀ ਹੈ ਅਗਾਂਹ ਸਾਰੇ ਆਪਣੇ ਪਿੰਡ ਦੇ ਸਹਿਯੋਗ ਨਾਲ, ਭਰਾਵਾਂ ਦੇ ਸਹਿਯੋਗ ਨਾਲ ਸਾਰਿਆਂ ਦੇ, ਵੀ ਇਹਨਾਂ ਨੂੰ ਨੱਥ ਪਾਉਂਦੇ ਆ।
ਨਸ਼ੇ ਦਾ ਕੋਲ।
ਸਰ, ਜੇ ਆਪਾਂ ਗੱਲ ਕਰੀਏ ਪਿੰਡਾਂ ਦੇ ਵਿੱਚ ਵੀ ਜਿਹੜਾ ਕਿ ਮੈਡੀਕਲ ਨਸ਼ਾ, ਜਿਵੇਂ ਕਿ ਇੱਕ ਕੈਪਸੂਲ ਹੁੰਦਾ ਜਿਹੜੀ ਕਿ ਗਾਬਾ ਦੇ ਨਾਂ ਤੋਂ ਵੀ ਮਸ਼ਹੂਰ ਹੈਗੇ ਆ, ਜਿਹੜੇ ਕਿ ਅੱਜ ਕੱਲ੍ਹ ਆਮ ਬੱਚੇ ਸਟਰਿੰਗ ਦੇ ਵਿੱਚ ਪਾ ਕੇ ਉਹਨੂੰ ਪੀਂਦੇ ਆ, ਤਾਂ ਤੁਹਾਨੂੰ ਲੱਗਦਾ ਕਿ ਹੈਲਥ ਡਿਪਾਰਟਮੈਂਟ ਜਾਂ ਕਹਿ ਲਓ ਕਿ ਡਰੱਗ ਇੰਸਪੈਕਟਰ ਇਹ ਆਪਣੀ ਭੂਮਿਕਾ ਸਹੀ ਨਿਭਾਉਂਦੇ ਪਏ ਆ?
ਨਹੀਂ, ਇੱਥੇ ਆ ਕੇ ਇਹ ਸਾਰੀ ਚੀਜ਼ਾਂ ਫੇਲ ਆ ਜੀ। ਜੇ ਆਪਾਂ ਇਸ ਚੀਜ਼ ਨੂੰ ਦੇਖੀਏ ਤਾਂ ਹੁਣ ਨਸ਼ਾ ਛਡਾਉਣ ਲਈ ਜਿਹੜੀ ਗੋਲੀ ਦਿੰਦੇ ਆ, ਉਸੇ ਗੋਲੀ ਨੂੰ ਹੀ ਉਹ ਨਸ਼ੇ ਦੇ ਤੌਰ ਤੇ ਵਰਤ ਰਹੇ ਆ। ਉਹਨੂੰ ਘੋਲ ਕੇ ਪੀ ਰਹੇ ਆ, ਉਹਨੂੰ ਕਿਸੇ ਹੋਰ ਤਰੀਕੇ ਨਾਲ ਲੈ ਰਹੇ ਆ, ਉਹਦਾ ਟੀਕਾ ਲਗਾ ਰਹੇ ਆ।
ਟੀਕਾ। ਟੀਕਾ ਲਾਉਂਦੇ ਆ ਕਰਕੇ ਨਾ।
ਸਰ, ਖਸਖਸ ਦੀ ਜਿਹੜੀ ਖੇਤੀ ਜਿਹੜੀ ਸਰਕਾਰ ਵੱਲੋਂ ਜੇ ਮਨਜ਼ੂਰ ਹੋ ਜੇ, ਉਹਦੇ ਨਾਲ ਤੁਸੀਂ ਸਹਿਮਤ ਹੋ?
ਕਿੱਦਾਂ ਜੀ?
ਨਾ ਕਰੀ ਏਦਾਂ।
ਹੈਲੋ।
ਹੈਲੋ, ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਹਾਂਜੀ, ਸਰਪੰਚ ਸਾਹਿਬ ਹੈਗੇ ਜੀ?
ਹਾਂਜੀ ਹਾਂਜੀ।
ਹਾਂਜੀ, ਮੈਡਮ ਖੋਸਲਾ ਬੋਲਦਾ ਪਿਆ ਜੀ ਪ੍ਰੈਸ ਤੋਂ। ਇਹ ਕੱਲ੍ਹ ਇੱਕ ਵੀਡੀਓ ਵਾਇਰਲ ਹੋਈ ਹੈ ਕਿ ਤੁਹਾਡੇ ਕੋਈ NRI ਹੈਗਾ ਵਾ, ਜਿਹੜਾ ਕਿ ਜਿਹਨਾਂ ਨੇ ਇੱਕ ਨਸ਼ਿਆਂ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਕੀਤੀ ਹੈ ਕਿ ਉਹਨਾਂ ਵੱਲੋਂ ਪਿੰਡ ਦੇ ਵਿੱਚ ਹਾਲਾਤਾਂ ਦੇ ਉੱਤੇ ਚਰਚਾ ਕੀਤੀ ਗਈ, ਕਿਸ ਕਦਰ ਕਹਿ ਲਓ ਕਿ ਯੂਥ ਉੱਥੇ ਨਸ਼ੇ ਦੇ ਉੱਤੇ ਆਦੀ ਹੋ ਗਿਆ ਪਿਆ ਅਤੇ ਪਿੰਡ ਵਿੱਚ ਵੀ ਨਸ਼ਾ ਵਿਕਦਾ ਵਾ। ਇਸ ਸੰਬੰਧੀ ਕਹਿ ਲਓ ਕਿ ਤੁਸੀਂ ਇੱਕ ਮੋਹਤਬਾਰ ਵਾ ਪਿੰਡ ਦੇ, ਤਾਂ ਕਿੱਦਾਂ ਦੇਖਦੇ ਕਿ ਹਾਲਾਤ ਪਿੰਡ ਦੇ ਇਸ ਕਦਰ ਬੇਕਾਬੂ, ਤਾਂ ਤੁਸੀਂ ਕਦੇ ਕੰਟਰੋਲ ਕਰਨ ਦੀ ਉਹਨੂੰ ਕੋਸ਼ਿਸ਼ ਕੀਤੀ ਹੈ?
ਹਾਂਜੀ ਹਾਂਜੀ, ਕੀਤੀ ਕੰਟਰੋਲ ਕਰਨ ਦੀ।
ਤੇ ਮੈਡਮ ਕੀ
ਇੱਕ ਦੋ ਸੀਗੇ, ਹੁਣ ਮੈਂ ਭਾਜੀ ਬਾਹਰ ਹੋ ਕੇ ਆਈ ਆ। ਹੁਣ ਮੈਂ ਜਿੱਦਾਂ 2-3 ਮਹੀਨੇ ਰਹਿ ਕੇ ਆਈ ਆ, ਮੈਨੂੰ ਆਈ ਨੂੰ ਅਜੇ 2-4 ਦਿਨ ਹੀ ਹੋਏ ਆ। ਉਹ ਮੇਰੇ ਮਗਰੋਂ ਭਾਵੇਂ ਕੋਈ ਜ਼ਿਆਦਾ ਹੋਇਆ ਹੋਵੇ, ਕਿਉਂਕਿ ਮੇਰੇ ਹੁੰਦਿਆਂ ਤੇ ਬਹੁਤ ਘੱਟ ਸੀ।
ਤੇ ਮੈਡਮ, ਜਿੱਦਾਂ ਕਿ ਉਹਦੇ ਵੱਲੋਂ ਗੱਲ ਕੀਤੀ ਗਈ ਹੈ ਕਿ ਅਸੀਂ ਇੱਕ ਯੂਥ ਵੱਲੋਂ ਕਹਿ ਲਓ ਕਿ ਹੁਣ ਉਪਰਾਲਾ ਵੀ ਕੀਤਾ ਜਾਊਗਾ ਕਿ ਕਿਤੇ ਨਾ ਕਿਤੇ ਪਿੰਡ ਦੀ ਸੁਧਾਰ ਕੀਤੀ, ਕੀ ਤੁਸੀਂ ਤੁਹਾਡੀ ਕਹਿ ਲਓ ਉਹਨਾਂ ਦਾ ਸਹਿਯੋਗ ਕੀਤਾ ਜਾਊਗਾ ਉਹਨਾਂ ਦਾ?
ਉਹ ਤਾਂ ਹੁਣ ਜਿੰਨਾ ਪਾਈ ਉਹਨਾਂ ਨੂੰ ਪਤਾ ਹੋਏ ਕਰ ਸਕਦੇ ਕਿ ਨਹੀਂ ਕਰਦੇ।
ਨਹੀਂ, ਤੁਸੀਂ ਵੀ ਮੋਹਤਬਾਰ ਹੈਗੇ, ਜੇ ਯੂਥ ਇੰਨੇ ਉਪਰਾਲੇ ਕਰ ਰਹੀ ਹੈ ਤਾਂ ਕੀ ਕਹਿ ਲਓ ਕਿ ਐਜ਼ ਇੱਕ ਸਰਪੰਚ ਜਾਂ ਪਿੰਡ ਦੇ ਮੋਹਤਬਾਰ ਹੁੰਦੇ, ਕੀ ਤੁਸੀਂ ਉਹਨਾਂ ਦਾ ਸਾਥ ਦਓਗੇ ਕਿ ਨਹੀਂ ਦਓਗੇ?
ਹਾਂ ਹਾਂ, ਦਾਂਗੇ ਕਿ ਅਸੀਂ ਕਿਉਂ ਨਹੀਂ ਦੇਣਾ, ਅਸੀਂ ਨਫ਼ਰਤ ਤੋਂ ਸਾਨੂੰ।
ਮਤਲਬ ਕਿ ਕਹਿ ਲਓ ਕਿ ਉਮੀਦ ਕੀਤੀ ਜਾ ਸਕਦੀ ਕਿ ਐਜ਼ ਏ ਸਰਪੰਚ ਤੁਸੀਂ ਉਹਨਾਂ ਦੇ ਸਾਥ ਦਓਗੇ?
ਦਾਂਗੇ ਦਾਂਗੇ, ਅਸੀਂ ਤੇ ਨਾਲ ਆ, ਸਾਡੇ ਕੋਈ ਇਹ ਅਲੱਗ ਨਹੀਂ ਹੈਗੇ, ਅਸੀਂ ਨਾਲ।
ਪਰ ਮੈਡਮ, ਹਾਲਾਤ ਤੇ ਕਹਿ ਲਓ ਕਿ ਇੱਥੇ ਇੰਨੇ ਖਰਾਬ ਕੱਲ੍ਹ ਹੀ ਹੋਏ ਪਿੰਡ ਦੇ, ਵਪਾਰੀ ਨਸ਼ਾ ਵੀ ਵਿਕਦਾ ਵਾ ਤਾਂ ਨਸ਼ਾ ਯੂਥ ਉੱਥੇ ਨਸ਼ੇ 'ਤੇ ਵੀ ਲੱਗ ਗਈ ਹੈ। ਕਿਤੇ ਨਾ ਕਿਤੇ ਸਰਪੰਚਾਂ ਦੀ ਵੀ ਕਹਿ ਲਓ ਕਿ ਆਪਣੀ ਜ਼ਿੰਮੇਵਾਰੀ ਦੀ ਘਾਟ ਰਹੀ ਹੈ।
ਨਹੀਂ ਨਹੀਂ, ਕੋਈ ਘਾਟ ਨਹੀਂ ਹੈਗੀ। 5 ਸਾਲਾਂ ਦੇ ਵਿੱਚ ਭਾਜੀ ਇੱਥੇ ਸਾਡੇ ਤੇ ਕੋਈ ਇੰਨਾ ਖਾਸ ਨਹੀਂ ਸੀ, ਹੁਣ ਭਾਵੇਂ ਹੋਇਆ ਹੋਏ ਥੋੜਾ, ਪਹਿਲਾਂ ਤਾਂ ਨਹੀਂ ਸੀ ਕੋਈ ਇੰਨਾ ਹੈਗਾ।
ਪਰ ਮੈਡਮ, ਹੁਣ ਇਸ ਸੰਬੰਧੀ ਤੁਸੀਂ ਕਦੀ ਪੁਲਿਸ ਨੂੰ ਕਦੀ ਨਹੀਂ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ?
ਕੰਪਲੇਂਟਾਂ ਆਉਂਦੇ ਵੀ ਆ ਪੁਲਿਸ ਵਾਲੇ, ਇਹ ਨਹੀਂ ਆਉਂਦੇ ਨਹੀਂ ਆਉਂਦੇ ਨੇ, ਉਹ ਕਰਦੇ ਆ ਸਾਰੇ, ਉਹ ਗੇੜਾ ਦਿੰਦੇ ਆ, ਸਾਰੇ ਪਾਸੇ ਘੁੰਮਦੇ ਫਿਰਦੇ।
ਪਰ ਫੇਰ ਵੀ ਮੈਡਮ, ਜੇ ਹਾਲਾਤ ਇੰਨੇ ਖਰਾਬ ਹੋਏ ਆ ਤਾਂ NRI ਆ ਕੇ ਕਹਿ ਲਓ ਕਿ ਹੁਣ ਨਸ਼ਾ ਖਤਮ ਕਰਨ ਲਈ ਉਪਰਾਲੇ ਕਰ
NRI ਇੱਥੋਂ ਹੀ ਗਏ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ, ਇੱਥੋਂ ਹੀ ਰਹੇ ਨੇ ਉਹ। ਹਾਂ।
ਤਾਂ ਹੁਣ ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਉਹਨਾਂ ਪਿੰਡ ਦੇ ਸਰਪੰਚ ਵੀ ਕਹਿ ਲਓ ਕਿ ਉਹਨਾਂ ਦਾ ਨਾਲ ਮੋਢੇ ਦੇ ਨਾਲ ਮੋਢਾ ਖੜਾ ਹੋ ਕੇ ਖੜਾ ਹੋਣਗੇ।
ਉਹ ਨਾਲ ਹੀ, ਉਹਨਾਂ ਨੂੰ ਪਤਾ ਸਰਪੰਚ ਸਾਹਿਬ ਨਾਲ ਹੀ, ਏਦਾਂ ਦੀ ਗੱਲ ਨਹੀਂ ਕੋਈ ਹੈਗੀ। ਅਸੀਂ ਜਿੱਥੇ ਵੀ ਕੋਈ ਏਦਾਂ ਹੋਊਗਾ, ਅਸੀਂ ਪੂਰੀ ਉਹਨਾਂ ਨਾਲ ਉਹ ਛਡਾਉਣ ਦੀ ਕੋਸ਼ਿਸ਼ ਕਰਾਂਗੇ। ਹਾਂ।
ਨਸ਼ਾ ਛਡਾਉਣ ਦੀ ਕੋਸ਼ਿਸ਼ ਕਰੋਗੇ ਕਿ?
ਹਾਂਜੀ ਹਾਂਜੀ, ਨਸ਼ਾ ਛਡਾਉਣ ਦੀ ਕਰਾਂਗੇ।
ਓਕੇ, ਠੀਕ ਹੈ ਜੀ।
ਨਸ਼ਾ ਕੋਈ ਅੱਜ ਤੱਕ ਲਾਉਣ ਦੀ।